ਪੁਲਿਸ ਜ਼ਿਲ੍ਹਾ Gurdaspur ਦੇ ਥਾਣਾ ਘੁੰਮਣ ਕਲਾਂ ਦੀ ਪੁਲਿਸ ਦੇ ਵੱਲੋਂ ਇਲਾਕੇ ਦੇ ਵਿੱਚੋਂ ਗੁਜ਼ਰਦੀ ਦੱਸਦੇ ਕਿ ਅਪਰਬਾਰੀ ਦੁਆਬ ਨਹਿਰ ਦੀ ਪਟੜੀ ਦੇ ਕਿਨਾਰੇ ਝਾੜੀਆਂ ਦੇ ਵਿੱਚੋਂ ਇੱਕ ਨੌਜਵਾਨ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਲਾਸ਼ ਬਰਾਮਦ ਕੀਤੀ ਗਈ। ਉਕਤ ਨੌਜਵਾਨ ਦੀ ਪਛਾਣ ਸਤਬੀਰ ਸਿੰਘ 35 ਸਾਲਾ ਪੁੱਤਰ ਗੁਰਨਿੰਦਰ ਸਿੰਘ ਵਾਸੀ ਪਿੰਡ ਕੋਟਲੀ ਸੂਰਤ ਮੱਲ੍ਹੀ ਦੇ ਵਜੋਂ ਹੋਈ ਹੈ, ਜੋ ਕਿ ਜੇਸੀਬੀ ਆਪਰੇਟਰ ਸੀ ਤੇ ਕੰਮ ਤੇ ਗਏ ਜੇਸੀਬੀ ਆਪਰੇਟਰ ਦੀ ਲਾਸ਼ ਜਿਹੜੀ ਹੈ ਝਾੜੀਆਂ ਦੇ ਵਿੱਚੋਂ ਬਰਾਮਦ ਹੋਈ ਹੈ। ਨਹਿਰ ਦੇ ਕਿਨਾਰੇ ਝਾੜੀਆਂ ਦੇ ਵਿੱਚੋਂ ਇਸ ਦੀ ਲਾਸ਼ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਪਰਿਵਾਰ ਦੇ ਵੱਲੋਂ ਕਤਲ ਦਾ ਖਦਸ਼ਾ ਜਿਹੜਾ ਹੈ ਜਤਾਇਆ ਜਾ ਰਿਹਾ ਹੈ।
ਜੀ ਕੋਟਲੀ ਸੂਰਤ ਮੱਲ੍ਹੀ, ਗੁਰਨਿੰਦਰ ਸਿੰਘ son of Vasan Singh ਮੇਰਾ ਨਾਂ, ਸਤਬੀਰ ਸਿੰਘ ਮੇਰਾ ਲੜਕਾ ਸੀ। ਉਹ ਗਣੇਸ਼ ਬਿਲਡਰ ਮੋਹਾਲੀ ਵਾਲਿਆਂ ਦੀ ਮਸ਼ੀਨ ਚਲਾਉਂਦਾ ਸੀ। ਬਾਬੇ ਘੁੰਮਣ ਵਾਲੇ ਦੇ ਲਾਗੇ ਵਿਰਕ ਪਿੰਡ ਆ, ਉੱਥੇ ਮਸ਼ੀਨ ਚਲਾਉਂਦਾ ਸੀ। ਕੱਲ੍ਹ ਨੂੰ ਸਵੇਰੇ 7 ਵਜੇ ਆਪਣੇ ਘਰੋਂ ਰੋਟੀ ਪਾਣੀ ਖਾ ਕੇ, ਰੋਟੀ ਆਪਣੀ ਨਾਲ ਲੈ ਕੇ ਤੇ ਉੱਥੇ ਮਸ਼ੀਨ ਤੇ ਚਲ ਗਿਆ। ਉਹਦੇ ਸੇਠ ਦਾ ਫੋਨ ਆਇਆ ਵੀ ਤੂੰ ਆਇਆ ਨਹੀਂ। ਕਹਿੰਦਾ ਮੈਂ ਘਰੋਂ ਨਿਕਲ ਆਇਆ। ਕਹਿੰਦਾ ਠੀਕ ਹੈ, ਆ ਜਾ ਸਤਬੀਰ। 8 ਵਜੇ ਉੱਥੇ ਪਹੁੰਚਿਆ ਉਹ। ਉਹਨਾਂ ਸਾਨੂੰ ਬਾਅਦ ਚ ਦੱਸਿਆ ਕਿ ਇਹ ਅਸੀਂ ਜਦੋਂ ਪੁੱਛਿਆ, ਸਾਨੂੰ ਉਹਨਾਂ ਫੋਨ ਕੀਤਾ ਵੀ ਸਤਬੀਰ ਘਰ ਆ ਗਿਆ, ਇੱਥੇ ਆਇਆ, ਚਲ ਗਿਆ ਇੱਥੋਂ। ਤੇ ਅਸੀਂ ਆਖਿਆ ਜੀ ਇੱਥੇ ਆ, ਤੁਸੀਂ ਪਤਾ ਕਰੋ। ਤੇ ਕਹਿੰਦੇ ਵੀ ਸਾਨੂੰ ਇਹ ਨਾ ਹੈਲਪਰ ਨੂੰ ਚਾਬੀ ਦੇ ਕੇ ਮਸ਼ੀਨ ਦੀ, ਕਹਿੰਦਾ ਤੂੰ ਸਾਫ਼ ਸਫਾਈ ਕਰ, ਗਰੀਸ ਕਰ ਤੇ ਮਿਸਤਰੀ ਆਉਣਾ ਤੇ ਉਹਦੀ ਸਰਵਿਸ ਹੋਣੀ ਆ, ਤੇ ਮੈਨੂੰ ਫੋਨ ਕਰ ਦਿੰਦਾ, ਫਿਰ ਸਰਵਿਸ ਮਤਲਬ ਕਰਾ ਦਾਂਗੇ। ਉਹ ਮੁੜ ਕੇ ਜੀ ਫਿਰ ਉਹਨਾਂ ਨੂੰ ਪੁੱਛਿਆ ਵੀ ਸਾਡਾ ਮੁੰਡਾ ਕਿੱਥੇ ਆ? ਆਂਦੇ ਜੀ 11 ਵਜੇ ਇਹ ਟਿੱਪਰ ਵਾਲਾ ਡਰਾਈਵਰ ਆ, ਉਹਨੇ 11 ਵਜੇ ਫੋਨ ਕੀਤਾ, ਕਹਿੰਦਾ ਮੈਂ ਬਟਾਲੇ ਆ ਬਾਜ਼ਾਰ 'ਚ। ਹਾਂਜੀ, ਫਿਰ ਅਸੀਂ ਜਦੋਂ ਇੱਥੋਂ ਸਾਨੂੰ ਫਿਰ ਪਤਾ ਲੱਗਾ ਤੇ ਅਸੀਂ ਫਿਰ ਉੱਧਰ ਗਏ ਆ, ਮਤਲਬ ਗਏ ਅਸੀਂ 5 ਵਜੇ ਇੱਥੋਂ। ਰਿਸ਼ਤੇਦਾਰਾਂ ਸਾਰਿਆਂ ਨੂੰ ਫੋਨ ਕੀਤਾ ਤੇ ਰਿਸ਼ਤੇਦਾਰਾਂ ਕਿਸੇ ਨੇ ਨੀ ਆਖਿਆ ਵੀ ਸਾਡੇ ਕੋਲ ਆਇਆ ਵਾ, ਜਿੰਨੇ ਵੀ ਸਾਡੇ ਰਿਸ਼ਤੇਦਾਰ ਲੱਗ ਗਏ। ਦੂਜੇ ਨੰਬਰ ਤੇ ਉਹਦਾ ਫੋਨ ਉਦੋਂ ਬੰਦ ਹੋ ਗਿਆ। ਸਾਨੂੰ ਸਵੇਰੇ ਜਦੋਂ ਗਿਆ, ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ। ਜਦੋਂ ਫੋਨ ਬੰਦ ਹੋ ਗਿਆ, ਸਾਨੂੰ ਹੋਰ ਸ਼ੱਕ ਪੈ ਗਿਆ ਕਿ ਉਹ ਫੋਨ ਬੰਦ ਹੋ ਗਿਆ, ਕਿਉਂ ਨਹੀਂ, ਉਹ ਕਿੱਥੇ ਤੁਰ ਗਿਆ। ਫਿਰ ਆਪਾਂ ਉੱਥੇ ਗਏ ਆ ਇਸ ਟਾਈਮ 6 ਵਜੇ ਤੇ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਸਾਨੂੰ ਇਹ ਗੱਲ ਕਹੀ ਵੀ ਆਹ ਗੱਲ ਸਵੇਰੇ ਆਇਆ ਸੀ, ਉਹ ਗੱਲ ਕਹੀ, ਆਇਆ ਸੀ ਤੇ ਉਹ ਚਲ ਗਿਆ। ਤੇ ਵੇਖੋ ਜੀ, ਉਹ ਘਰੋਂ ਰੋਟੀ ਲੈ ਕੇ ਗਿਆ, ਮਸ਼ੀਨ ਚਲਾਉਣ ਗਿਆ, ਕੰਮ ਕਰਨ ਗਿਆ ਉੱਥੇ, ਉਹਨੇ ਕੰਮ ਕਰਨਾ, ਉਹਨੇ ਘਰ ਵਾਪਸ ਕੀ ਕਰਨ ਆਉਣਾ ਸੀ? ਸਾਰਾ ਉਹ ਨਾ ਲੁਕਣ ਮਚਾਈ ਖੇਡਦੇ ਆਲੇ ਦੁਆਲੇ ਗੱਲ ਪੈਂਦੀ, ਸਾਰੀ ਗੱਲ ਦਾ ਉਹਨਾਂ ਨੂੰ ਪਤਾ ਹੈ। ਛੇ ਵਾਰ ਜਿਹਨਾਂ ਦੀ ਮਸ਼ੀਨ ਚਲਾਉਂਦਾ ਸੀ ਉਹਨਾਂ ਦੀ ਗੱਲ ਹੈ, ਸੇਠ ਨਾਲ ਤਿੰਨ ਚਾਰ ਵਾਰੀ ਗੱਲ ਹੋਈ ਜਾਂਦੀ ਹੈ। ਫਿਰ ਅੱਜ ਜਦੋਂ SHO ਨੇ ਉਹਨਾਂ ਨੂੰ ਸੱਦਿਆ ਪੇਪਰ ਵਾਲੇ ਡਰਾਈਵਰਾਂ ਨੂੰ, ਤੇ ਉਹਨਾਂ ਕਿਹਾ ਵੀ ਜਦੋਂ ਸਾਨੂੰ ਡੈੱਡ ਬੋਡੀ ਲਾਸ਼ ਲੱਭੀ ਆ ਉੱਥੋਂ, ਅਸੀਂ ਸਾਡੇ ਬੰਦੇ ਗਏ, ਸਾਡੇ ਰਿਸ਼ਤੇਦਾਰ ਗਏ ਤੇ ਉਹ ਉਹਨਾਂ ਨੂੰ ਨਾਲ ਲਿਆ। ਪਹਿਲਾਂ ਮਸ਼ੀਨ ਦੇ ਲਾਗੇ ਲਾਗੇ ਵੇਖਿਆ, ਫਿਰ ਉਹਨਾਂ ਨੂੰ ਨਾਲ ਲੈ ਕੇ ਜਦੋਂ ਉਹਨਾਂ ਨੂੰ ਪੁੱਛਿਆ ਵੀ ਕਿੱਧਰ ਨੂੰ ਗਿਆ ਸੀ ਤੁਹਾਡੇ ਨਾਲ, ਕਿੱਥੇ ਗਏ ਹੋ? ਤੇ ਉਹ ਫਿਰ ਅੱਜ ਉਹਨਾਂ ਬਿਆਨ ਦਿੱਤੇ ਉਹ ਸਾਡੇ ਰਿਸ਼ਤੇਦਾਰਾਂ ਨੂੰ ਕਿਹਾ ਉਹਨਾਂ ਕਿ ਅਸੀਂ ਸਾਡੇ ਨਾਲ ਮਤਲਬ ਇੱਧਰ ਨੂੰ ਅਸੀਂ ਗਏ ਹਾਂ, ਅਸੀਂ ਬਾਂਗੋਵਾਲੀ ਨੂੰ ਗਏ ਹਾਂ, ਅਸੀਂ ਨਹਿਰ ਨੂੰ ਗਏ ਹਾਂ, ਇੱਧਰ ਬੰਦੇ ਅੱਗੇ ਵੀ ਮਰੇ ਸੀ ਤੇ ਉਹ ਹੌਲੀ ਹੌਲੀ ਉਸ ਟਿਕਾਣੇ ਤੇ ਪਹੁੰਚ ਗਏ ਜਿੱਥੇ ਉਹਦੀ ਲਾਸ਼ ਸੀ। ਪਤਾ ਨਹੀਂ ਕਿੱਦਾਂ ਮਾਰਿਆ ਉਹਨਾਂ, ਮੋਟਰਸਾਈਕਲ ਲਾਗੇ ਖਿਲਾਰਿਆ, ਚਾਬੀ ਜੇ ਉਹ ਜਦੋਂ ਉੱਤੇ ਮਾਰ ਕੇ ਤੇ ਉਹਦੀ ਧੂ ਕੇ ਲਾਸ਼ ਤੇ ਉਹਨਾਂ ਥੱਲੇ ਕਰਕੇ ਕੱਢਿਆ ਤੇ ਝਾੜੀਆਂ ਤੇ ਲੱਭੇ ਨਾ, ਤੇ ਚਾਬੀ ਇਹਦੇ ਹੱਥ ਦੇ ਲਾਗੇ ਮੋਟਰਸਾਈਕਲ ਬੁਲਟ ਦੀ ਰੱਖੀ ਹੈ ਤੇ ਮੋਬਾਈਲ ਜਿਹੜਾ ਉਹ ਇਹਦਾ ਲੈ ਗਏ ਆ। ਬੜੀ ਉਹਦੇ ਕੁਝ ਪੈਸੇ ਉਹਨਾਂ ਕੱਢ ਲਏ, ਕੁਝ ਉਹਨਾਂ ਰਹਿ ਗਏ। ਮਤਲਬ ਪੁਲਿਸ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਆ ਕਿ ਸਾਡਾ ਲੜਕਾ ਏ, ਅਸੀਂ ਉਹਦੇ ਸਹਾਰੇ ਜੀਂਦੇ ਹਾਂ। ਮੈਂ ਬੁੱਢਾ ਬੰਦਾ, ਮੇਰਾ ਪੁੱਤਰਾ ਛੋਟਾ ਜਿਹਾ, ਪੋਤਰੀ ਛੋਟੀ ਆ, ਇੱਕ ਲੜਕਾ ਮੇਰਾ ਪਹਿਲੋਂ ਇੱਦਾਂ ਐਕਸੀਡੈਂਟ ਨਾਲ ਪੂਰਾ ਗਏ ਤੇ ਸਾਡਾ ਤੇ ਕੋਈ ਸਾਨੂੰ ਰੋਟੀ ਖਵਾਉਣ ਵਾਲਾ ਨਹੀਂ ਰਿਹਾ। ਹਾਂਜੀ, ਉਹ ਸਾਨੂੰ ਕਮਾਈ ਕਰਦਾ ਸੀ ਤੇ ਰੋਟੀ ਮਤਲਬ ਖਵਾਉਂਦਾ ਸੀ ਤੇ ਸਾਨੂੰ ਮਤਲਬ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ। ਲਾਸ਼ ਸਾਡੀ ਪੋਸਟਮਾਰਟਮ ਵਾਸਤੇ ਚਲ ਗਈ ਆ। ਮੈਂ ਪੋਸਟਮਾਰਟਮ ਨਹੀਂ ਕਰਾਉਣਾ ਚਾਹੁੰਦਾ, ਮੈਂ ਇਸ ਕਰਕੇ ਪੋਸਟਮਾਰਟਮ ਕਰਾਇਆ ਵੀ FIR ਦਰਜ ਨਹੀਂ ਹੋਣੀ, ਪਰਚਾ ਨਹੀਂ ਹੋਣਾ ਉਹਨਾਂ ਤੇ, ਇਸੇ ਕਰਕੇ ਪੋਸਟਮਾਰਟਮ ਕਰਾ ਕੇ ਤੇ ਉਹਨਾਂ ਦੇ ਮਤਲਬ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸਾਨੂੰ ਪੰਜਾਬ ਸਰਕਾਰ ਵੱਲੋਂ ਕੋਈ ਨਾ ਕੋਈ ਜੋ ਸਹੂਲਤ ਦੇ ਸਕਦੀ ਆ, ਸਾਡੇ ਬੱਚੇ ਛੋਟੇ ਛੋਟੇ ਉਹਨਾਂ ਨੂੰ।